ਸਾਡੇ ਈਸਾ ਨੇ ਕਿਹਾ ਫਰਿਸ਼ਤੇ ਨਾ ਡਰ ਮਰੀਅਮ, ਕਿਹਾ ਫਰਿਸ਼ਤੇ ਨਾ ਡਰ ਮਰੀਅਮ, ਰੱਬ ਨੇ ਕਰਮ ਕਮਾਇਆ ਸਾਡੇ ਈਸਾ ਨੇ। ਈਸਾ ਨੇ ਜੰਗਲ ਵਿੱਚ ਮੰਗਲ ਲਾਇਆ ਸਾਡੇ ਈਸਾ ਨੇ। ਈਸਾ ਨੇ ਜੰਗਲ ਵਿੱਚ ਮੰਗਲ ਲਾਇਆ ਸਾਡੇ ਈਸਾ ਨੇ।
ਅੱਜ ਸ਼ਹਿਰ ਧਾਰੀਵਾਲ ਵਿੱਚ ਕ੍ਰਿਸਮਸ ਡੇਅ ਤੇ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਧਾਰੀਵਾਲ ਸਾਲਵੇਸ਼ਨ ਆਰਮੀ ਮੈਕਰੋਬੇਟ ਹਸਪਤਾਲ ਧਾਰੀਵਾਲ ਤੋਂ ਸ਼ੁਰੂ ਹੋ ਕੇ ਫਤਿਹਨੰਗਲ, ਫੱਜੂਪੁਰ ਅਤੇ ਧਾਰੀਵਾਲ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਸੰਤਨੀ ਤਰੇਜਾ ਨਗਰ ਕੈਥੋਲਿਕ ਚਰਚ ਵਿਖੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਦਾ ਸ਼ਹਿਰ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਤੇ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਗਏ। ਇਸ ਸ਼ੋਭਾ ਯਾਤਰਾ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੇ ਲੋਕਾਂ ਤੋਂ ਇਲਾਵਾ ਹਰ ਧਰਮ ਦੇ ਲੋਕ ਸ਼ਾਮਿਲ ਹੋਏ ਅਤੇ ਵੱਡੇ ਦਿਨ ਦੀ ਵਧਾਈ ਦਿੱਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਸ਼ੋਭਾ ਯਾਤਰਾ ਦੀਆਂ ਕੁਝ ਤਸਵੀਰਾਂ।
ਸ਼ਾਰਟ ਡਾਂਸ ਕਰਨਗੇ। ਉਸ ਤੋਂ ਬਾਅਦ ਜਿੰਨੇ ਵੀ ਆਰਗੇਨਾਈਜੇਸ਼ਨਸ ਨੇ, ਅਸੀਂ ਇਸ ਜਗ੍ਹਾ ਵਿੱਚ ਕੈਂਡਲਸ ਰੱਖੀਆਂ ਨੇ ਤੁਹਾਡੇ ਵਾਸਤੇ।
आपको welcome देंगे जो हमारे बीच में खुदा उनके खादिम आए हैं। उसके बाद हम प्रोग्राम का स्ट्रक्चर बताएंगे और उसी के अकॉर्डिंग हम कैंडल को जलाकर हम फिर आगे। Hallelujah, thank you sir. बहुत अच्छा हमने खुदा का कलाम को सुना है।
है मेरी राहों का तेरा वचन, उजाला है निगाहों का तेरा वचन, दीपक है मेरी राहों का तेरा वचन, उजाला है निगाहों का तेरा वचन। तू आस है, विश्वास है, तेरी मोहब्बत खास है।
पास्टर बख्शी।
ਮੇਰੇ ਵੱਡੇ ਵੀਰ ਪੱਤਰਕਾਰ ਜੀ ਜਗਦੀਪ ਸਿੰਘ ਜੀ ਕ੍ਰਿਸਮਸ ਡੇ ਦੀਆਂ, ਨਵੇਂ ਸਾਲ ਦੀਆਂ ਵਧਾਈਆਂ ਦੇ ਰਹੇ ਨੇ।
ਸਾਡੇ ਪੰਜਾਬ ਪ੍ਰਧਾਨ ਲਾਭਾ ਮਸੀਹ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਮਨਾਉਣ ਲਈ ਜਾ ਰਹੇ ਆ, ਪਰਮਾਤਮਾ ਇਹਨਾਂ ਨੂੰ ਵੱਡੀ ਉਮਰ ਦੇਵੇ, ਲੰਮੀ ਉਮਰ ਦੇਵੇ ਤੇ ਤਰੱਕੀਆਂ ਬਖਸ਼ੇ, ਇਦਾਂ ਹੀ ਸਾਡੇ ਧਰਮ ਦੀ ਸੇਵਾ ਕਰਦੇ ਰਹਿਣ। ਸੋ ਸਾਡੇ ਵਿੱਚ ਪਹੁੰਚ ਰਹੇ ਪਾਸਟਰ ਬਲਬੀਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਟੇਜ ਤੇ ਆਉਣ, ਉਹਨਾਂ ਦਾ ਇੰਤਜ਼ਾਰ ਹੋ ਰਿਹਾ ਹੈ। ਸਾਡੇ।
ਸਾਡੇ ਈਸਾ ਨੇ ਕਿਹਾ ਫਰਿਸ਼ਤੇ ਨਾ ਡਰ ਮਰੀਅਮ, ਕਿਹਾ ਫਰਿਸ਼ਤੇ ਨਾ ਡਰ ਮਰੀਅਮ, ਰੱਬ ਨੇ ਕਰਮ ਕਮਾਇਆ ਸਾਡੇ ਈਸਾ ਨੇ। ਈਸਾ ਨੇ ਜੰਗਲ ਵਿੱਚ ਮੰਗਲ ਲਾਇਆ ਸਾਡੇ ਈਸਾ ਨੇ। ਈਸਾ ਨੇ
ਜੰਗਲ ਵਿੱਚ ਮੰਗਲ ਲਾਇਆ
ਸਾਡੇ ਈਸਾ ਨੇ। ਘਰ ਮਰੀਅਮ ਦੇ ਪੈਦਾ ਹੋਇਆ,
ਘਰ ਮਰੀਅਮ ਦੇ ਪੈਦਾ ਹੋਇਆ,
ਘਰ ਮਰੀਅਮ ਦੇ ਪੈਦਾ ਹੋਇਆ,
ਘਰ ਮਰੀਅਮ ਦੇ ਪੈਦਾ ਹੋਇਆ।
ਯੀਸ਼ੂ ਨਾਮ ਰਖਾਇਆ ਸਾਡੇ ਈਸਾ ਨੇ। ਈਸਾ ਨੇ ਜੰਗਲ ਵਿੱਚ ਮੰਗਲ ਲਾਇਆ ਸਾਡੇ ਈਸਾ ਨੇ। ਈਸਾ ਨੇ
ਜੰਗਲ ਵਿੱਚ ਮੰਗਲ ਲਾਇਆ ਸਾਡੇ
ਈਸਾ ਨੇ। ਧੰਨ ਧੰਨ ਕਰਦੇ ਫਿਰਨੇ ਵਾਲੇ,
ਧੰਨ ਧੰਨ ਕਰਦੇ ਫਿਰਨੇ ਵਾਲੀ,
ਧੰਨ ਧੰਨ ਕਰਦੇ ਫਿਰਨੇ ਵਾਲੇ,
ਧੰਨ ਧੰਨ ਕਰਦੇ ਫਿਰਨੇ ਵਾਲੀ।
ਧੰਨ ਧੰਨ ਆਦਾ ਜਾਇਆ ਸਾਡੇ ਈਸਾ ਨੇ। ਈਸਾ ਨੇ ਜੰਗਲ ਵਿੱਚ ਮੰਗਲ ਲਾਇਆ ਸਾਡੇ ਈਸਾ ਨੇ। ਈਸਾ ਨੇ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਸ ਸੰਬੰਧ ਦੱਸ ਦਿਓ।
ਅੱਜ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਪੰਜਾਬ ਦੇ ਗੁਰਦਾਸਪੁਰ ਕਸਬੇ ਦੇ ਵਿੱਚ ਸਾਰੀਆਂ ਕਲੀਸ ਕਲੀਸਿਆਵਾਂ ਦੇ ਨਾਲ ਮਿਲ ਕੇ ਬੜੇ ਧੂਮਧਾਮ ਦੇ ਨਾਲ ਮਨਾ ਰਹੇ ਹਾਂ। ਮੈਂ ਇੱਥੇ ਇਕੱਠੇ ਹੋਏ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ ਸਮੂਹ ਸੰਗਤ ਨੂੰ ਜੀ ਆਇਆਂ ਆਖਦਾ ਹਾਂ। ਸਾਰੇ ਵੱਖ-ਵੱਖ ਮਿਸ਼ਨਾਂ ਦਾ ਆਗੂਆਂ ਸਾਡੇ ਵਿੱਚ ਪਹੁੰਚੇ ਨੇ। ਦਿੱਲੀ ਤੋਂ ਸਾਡੇ ਸਾਲਵੇਸ਼ਨ ਸਾਲਵੇਸ਼ਨ ਆਰਮੀ ਦੇ ਮੁੱਖ ਸੈਕਟਰੀ ਐਂਡਰੂ ਇੱਥੇ ਪਹੁੰਚੇ ਨੇ ਮੁੱਖ ਮਹਿਮਾਨ ਵਜੋਂ। ਮੈਂ ਦਾ ਵੀ ਤਹਿ ਦਿਲੋਂ ਜੀ ਆਇਆਂ ਆਖਦਾ ਹਾਂ ਅਤੇ ਮੈਂ ਪ੍ਰਾਰਥਨਾ ਕਰਦਾ ਹਾਂ, ਖੁਦਾਵੰਦ ਖੁਦਾ ਆਪਣੇ ਬੇਟੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਪੰਜਾਬ ਪ੍ਰਦੇਸ਼ ਦੇ ਵਿੱਚ ਅਮਨ ਚੈਨ ਲਾਵੇ, ਇੱਥੇ ਸਾਰੇ ਭੈਣ ਭਰਾਵਾਂ ਦੇ ਵਾਂਗ ਜੀਵਨ ਗੁਜ਼ਾਰੇ। ਮੈਂ ਆਪ ਸਭ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਵੱਡਾ ਦਿਨ ਤੇ ਨਵਾਂ ਸਾਲ ਦਾ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਜ ਦਾ ਇਹ ਕ੍ਰਿਸਮਸ ਸਮਾਗਮ ਹੈ ਤੇ ਮਹਾ ਉਤਸਵ ਜੋ ਹੈ, ਸਾਰੇ ਚਰਚਸ ਜਿਹੜੇ ਮਿਲ ਕੇ ਕਰ ਰਹੇ ਨੇ ਧਾਰੀਵਾਲ ਦੀ ਧਰਤੀ ਦੇ ਉੱਤੇ। ਔਰ ਅੱਜ ਦਾ ਇਹ ਪਵਿੱਤਰ ਦਿਹਾੜਾ ਜਿਹੜਾ ਹੈ, ਇਹ ਸ਼ਾਂਤੀ ਨੂੰ, ਖੁਸ਼ੀ ਨੂੰ, ਇੱਕ ਉਮੀਦ ਨੂੰ ਪ੍ਰਤੀਕ ਹੈ, ਜਿਹਦੇ ਵਿੱਚ ਕੁੱਲ ਸੰਸਾਰ ਜਿਹੜਾ ਹੈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਤੇ ਜਗ੍ਹਾ ਜਗ੍ਹਾ ਤੇ ਵੱਖ ਵੱਖ ਤਰ੍ਹਾਂ ਦੇ ਨਾਲ ਖੁਸ਼ੀਆਂ ਮਨਾ ਰਿਹਾ ਹੈ। ਔਰ ਇਸ ਦਿਨ ਨੂੰ ਅਸੀਂ ਉਮੀਦ ਕਰਦੇ ਹਾਂ ਕਿ ਸਾਰਾ ਸੰਸਾਰ ਜਿਹੜਾ ਹੈ ਉਹ ਬੜੀ ਸ਼ਾਂਤੀ ਨਾਲ, ਪਿਆਰ ਦੇ ਨਾਲ ਜਿਹੜਾ ਹੈ ਅੱਗੇ ਵਧੇਗਾ ਔਰ ਏਕਤਾ ਦਾ ਪ੍ਰਤੀਕ ਜਿਹੜਾ ਹੈ ਅੱਜ ਧਾਰੀਵਾਲ ਦੀ ਧਰਤੀ ਦੇ ਉੱਤੇ ਦਿਖਾਇਆ ਜਾ ਰਿਹਾ ਹੈ। ਔਰ ਮੈਂ ਇਸ ਦਿਹਾੜੇ ਦੀਆਂ ਸਭ ਨੂੰ ਸ਼ੁਭ ਕਾਮਨਾ ਪੇਸ਼ ਕਰਦਾ ਤਾਂ ਜੋ ਏਕਤਾ ਔਰ ਪਿਆਰ ਔਰ ਸ਼ਾਂਤੀ ਜਿਹੜਾ ਉਹ ਕੁੱਲ ਸੰਸਾਰ ਦੇ ਵਿੱਚ ਬਹਾਲ ਰਹਿ ਸਕੇ। ਬਹੁਤ ਬਹੁਤ ਧੰਨਵਾਦ।
ਸੈਲੀਬ੍ਰੇਸ਼ਨ ਦੇ ਵਿੱਚ ਰੰਗਿਆ ਗਿਆ ਔਰ ਮੈਂ ਸਾਰਿਆਂ ਨੂੰ ਫਿਰ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਪ੍ਰਭੂ ਅੱਗੇ ਬੇਨਤੀ ਕਰਦਾ ਕਿ ਸਾਡੇ ਇਲਾਕੇ ਦੇ ਉੱਤੇ ਹਮੇਸ਼ਾ ਪਿਆਰ ਦੀ ਨਿਗਾਹ, ਅੱਛੀ ਨਿਗਾਹ, ਬਖਸ਼ਿਸ਼ਾਂ ਦੀ ਨਿਗਾਹ ਬਣਾ ਕੇ ਰੱਖਣਾ ਔਰ ਚੜ੍ਹਦੀ ਕਲਾ 'ਚ ਰੱਖਣਾ। ਸਾਰਿਆਂ ਨੂੰ ਜੈ ਮਸੀਹ।
ਲਓ ਲਓ ਲਓ। ਅੱਜ ਸ਼ਹਿਰ ਧਾਰੀਵਾਲ ਵਿੱਚ ਕ੍ਰਿਸਮਸ ਦੇ ਸ਼ੁਭ ਦਿਹਾੜੇ ਤੇ ਇਹ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਸਾਰੇ ਇਲਾਕੇ ਵੱਲੋਂ ਭਾਈਚਾਰਕ ਸਾਂਝ ਤੌਰ ਦੇ ਉੱਤੇ ਸਾਰੀਆਂ ਹੀ ਜਥੇਬੰਦੀਆਂ ਨਾਲ ਮਿਲ ਕੇ ਸ਼ੋਭਾ ਯਾਤਰਾ ਦਾ ਆਨੰਦ ਮਾਣ ਰਹੇ ਹਾਂ। ਮੈਂ ਸਮੂਹ ਸਾਡੇ ਕ੍ਰਿਸਚਨ ਭਾਈਚਾਰੇ ਨੂੰ ਇਸ ਕ੍ਰਿਸਮਸ ਦੇ ਔਰ ਨਵੇਂ ਸਾਲ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਪਰਮੇਸ਼ਰ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਇਹ ਜੋ ਭਾਈਚਾਰਕ ਸਾਂਝ ਹੈ, ਇਸੇ ਤਰ੍ਹਾਂ ਹੀ ਸਾਡੇ ਇਲਾਕੇ 'ਚ ਬਰਕਰਾਰ ਰੱਖਣ। ਮੇਰੇ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ, ਡਾਕਟਰ ਕਵਲਜੀਤ ਸਿੰਘ ਕੇਜੇ ਹੋਣਾ ਵੱਲੋਂ ਸਾਰੇ ਹੀ ਸ਼ਹਿਰ ਨੂੰ ਕ੍ਰਿਸਮਸ ਦੀਆਂ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ।
ਬੇਟੇ, ਇੱਕ ਮਿੰਟ ਮਾੜਾ ਜਿਹਾ ਪਿੱਛੇ ਹੋ ਜਾਓ, ਬਾਈਟ ਕਰ ਲੈਣ ਤੋਂ ਫਿਰ ਅੱਗੇ ਆ ਜਾਓ। ਬਸ ਬਸ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ?
ਅੱਜ ਤੇ ਬਹੁਤ ਹੀ ਸ਼ੁਭ ਦਿਨ ਵਾ, ਜਿਹੜਾ ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਸਾਰੇ ਭਾਈ ਧਰਮ ਰਲ ਕੇ ਇਹ ਮਨਾਉਂਦੇ ਆ। ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਇਹੀ ਪ੍ਰਾਰਥਨਾ ਕਰਨਾ ਵੀ ਸਾਡੇ ਧਾਰੀਵਾਲ ਦੇ ਵਿੱਚ ਜਿਸ ਤਰ੍ਹਾਂ ਸਾਰੇ ਮਸੀਹ ਭਾਈਚਾਰਾ, ਸਾਡੇ ਧਰਮ ਸਾਰੇ ਇਕੱਠੇ ਹੋ ਕੇ ਬੜੀ ਧੂਮਧਾਮ ਨਾਲ ਅਸੀਂ ਇਹ ਦਿਨ ਮਨਾਉਂਦੇ ਆ, ਬੜਾ ਖੁਸ਼ੀਆਂ ਭਰਿਆ ਦਿਨ ਹੁੰਦਾ ਵਾ। ਤੇ ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਸਾਡੇ ਧਾਰੀਵਾਲ ਦੇ ਵਿੱਚ ਇਸ ਤਰ੍ਹਾਂ ਹੀ ਪਿਆਰ ਸਾਰਿਆਂ 'ਚ ਬਣਾ ਕੇ ਰੱਖਣ, ਜਿਸ ਤਰ੍ਹਾਂ ਹਰ ਚਰਚਸ ਵਾਲੇ, ਹਰ ਯੂਥ, ਹਰ ਸੁਸਾਇਟੀ ਇਕੱਠੇ ਹੋ ਕੇ, ਜਿਸ ਤਰ੍ਹਾਂ ਸਾਬਾ ਭੱਟੀ ਜੀ, ਸਾਡੇ ਇੰਦਰਾਸ ਹੰਸ ਅਹ ਇੰਦਰਾਸ ਜੀ, ਠੀਕ ਹੈ, ਲਾਬਾ ਅੱਲੋਵਾਲ ਜੀ, ਇਹ ਬਹੁਤ ਹੀ ਇਹਨਾਂ ਨੇ ਵੇਖੋ ਬੱਸ ਸਟੈਂਡ ਦੇ ਵਿੱਚ ਕਿੱਡਾ ਵਧੀਆ ਲੰਗਰ ਵੀ ਲਾਇਆ। ਬੜੀ ਧੂਮ-ਧਾਮ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਅਹ, ਜਨਮ ਦਿਨ ਦਿਹਾੜਾ ਮਨਾਉਂਦੇ ਨੇ। ਸਾਨੂੰ ਪ੍ਰਭੂ ਯਿਸੂ ਮਸੀਹ ਦੇ ਦੱਸੇ ਹੋਏ ਤੇ ਰਾਹ ਤੇ ਚੱਲਣਾ ਚਾਹੀਦਾ, ਸਾਰਿਆਂ ਨੂੰ ਇਕੱਠੇ ਹੋ ਕੇ ਤੇ ਇੱਕ ਜਨਮ ਦਿਹਾੜਾ ਮਨਾਉਣਾ ਚਾਹੀਦਾ। ਮੈਂ ਮੈਂ ਸਾਰੇ ਮਸੀਹ ਮਸੀਹ ਭਾਈਚਾਰੇ ਨੂੰ, ਸਾਰੇ ਵਾਸੀਆਂ ਨੂੰ, ਧਾਰੀਵਾਲ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਹੁਤ ਵਧਾਈ ਦਿੰਦਾ। ਜੈ ਮਸੀਹ ਦੀ।
ਕਿ ਅੱਜ ਦੇ ਇਸ ਜੋ ਅ, ਬਹੁਤ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਮਸੀਹ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਕੱਢੀ ਜਾ ਰਹੀ ਹੈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਹ ਜੀ ਬੜਾ ਖੁਸ਼ੀ ਦਾ ਮਾਹੌਲ ਹੈ। ਪੂਰੇ ਸ਼ਹਿਰ ਦੇ ਅੰਦਰ ਸਾਰੇ ਡਿਨੋਮੀਨੇਸ਼ਨਸ, ਚਰਚਸ ਅਤੇ ਯੂਥ ਵਿੰਗਸ ਜਿਹੜੇ ਨੇ, ਇਕੱਠੇ ਹੋ ਕੇ ਨੌਜਵਾਨ ਇਹ ਸਾਰਾ ਉਪਰਾਲਾ ਕਰ ਰਹੇ ਨੇ ਅਤੇ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਅਤੇ ਹਮੇਸ਼ਾ ਇਹ ਪ੍ਰਾਰਥਨਾ ਕਰਦੇ ਹਾਂ ਕਿ ਸਾਡਾ ਸ਼ਹਿਰ, ਸਾਡਾ ਦੇਸ਼ ਜਿਹੜਾ ਹੈ ਉੱਨਤੀ ਕਰੇ, ਤਰੱਕੀ ਕਰੇ ਅਤੇ ਹਰ ਵਰਗ ਇਸ ਜਗ੍ਹਾ ਤੇ ਖੁਸ਼ੀ ਅਤੇ ਮੇਲ ਮਿਲਾਪ ਦੇ ਨਾਲ ਰਹੇ। ਸੋ ਇੱਕ ਵਾਰ ਫਿਰ ਅਸੀਂ ਸਾਰੇ ਚਰਚਸ ਵੱਲੋਂ ਅਤੇ ਬੀਐਸ ਫਾਊਂਡੇਸ਼ਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਾਂ ਦਿੰਦੇ ਤੇ ਸਾਡੀ ਦੁਆ ਹੈ ਕਿ ਆਉਣ ਵਾਲਾ ਨਵਾਂ ਸਾਲ ਤੁਹਾਡੀ ਜ਼ਿੰਦਗੀਆਂ ਦੇ ਅੰਦਰ ਪ੍ਰਭੂ ਨਵੀਂ ਬਰਕਤ, ਨਵੀਆਂ ਤਰੱਕੀਆਂ, ਨਵੀਆਂ ਉੱਨਤੀਆਂ ਲੈ ਕੇ ਆਏ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇ।
ਇਸ ਸਮਾਗਮ ਨੂੰ ਲੈ ਕੇ ਜੋ ਹੋ ਰਿਹਾ, ਬਹੁਤ ਰੌਣਕ ਲੱਗੀ ਹੋਈ, ਕੀ ਕਹਿਣਾ ਚਾਹੋਗੇ?
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸੋ ਬੜਾ ਵੱਡਾ ਉਪਰਾਲਾ ਸੀਗਾ ਫਾਦਰ ਜੋਸ਼ ਪਟਿਆਟੀ ਦੇ ਵੱਲੋਂ ਕਿ ਸਾਰੀਆਂ ਮਿਸ਼ਨਾਂ ਨੂੰ ਨਾਲ ਲੈ ਕੇ, ਜਿਨ੍ਹਾਂ ਨੇ ਅੱਜ ਇੱਕ ਮਹਾ ਉਤਸਵ ਉਸਤਵ ਇੱਕ ਨਗਰ ਕੀਰਤਨ ਕੱਢਣ ਜਾ ਰਹੇ ਆ, ਜਿਨ੍ਹਾਂ ਦੇ ਵਾਸਤੇ, ਜਿਨ੍ਹਾਂ ਦੇ welcome ਦੇ ਵਾਸਤੇ ਅਸੀਂ ਕ੍ਰਿਸਚਨ ਯੁਵਾ ਮੋਰਚਾ ਦੇ ਵੱਲੋਂ ਇੱਕ ਆਪਣਾ ਲੰਗਰ ਲੰਗਰ ਦਾ ਪ੍ਰਬੰਧ ਕੀਤਾ ਹੈ ਤੇ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਅਸੀਂ ਲੰਗਰ ਦਾ ਪ੍ਰੋਗਰਾਮ ਕੀਤਾ ਹੈ। ਸੋ ਮੇਰੇ ਵੱਲੋਂ, ਮੇਰੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਹਾਂਜੀ ਨਿਸ਼ਾਨ ਸਿੰਘ ਜੀ।
ਮੇਰਾ ਨਾਮ ਨਿਸ਼ਾਨ ਸਿੰਘ, ਜ਼ਿਲ੍ਹਾ ਪ੍ਰਧਾਨ ਦਲਿਤ ਸੁਰੱਖਿਆ ਸੈਨਾ। ਮੈਂ ਆਪਣੇ ਵੱਲੋਂ ਅਤੇ ਆਪਣੇ ਸੰਗਠਨ ਵੱਲੋਂ ਦਲਿਤ ਸੁਰੱਖਿਆ ਸੈਨਾ, ਮੈਂ ਦੇਸ਼ ਵਾਸੀਆਂ ਨੂੰ ਅਤੇ ਵਿਦੇਸ਼ ਵਾਸੀਆਂ ਨੂੰ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਮਸੀਹ।
ਉਹ ਢੋਲ ਦੋ ਮਿੰਟ। ਪੰਡਤ ਜੀ, ਪੰਡਤ ਜੀ, ਗੁੱਡ ਮਾਰਨਿੰਗ। ਪੰਡਤ ਜੀ, ਗੁੱਡ ਮਾਰਨਿੰਗ।
Good afternoon sir.
ਹੂੰ ਚਲੋ ਜੀ। ਹਾਂਜੀ। ਹਾਂ ਸਰ, ਦੱਸ ਦਿਓ ਇਹ ਜਿਹੜਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਦੇ, ਉਹਦੇ ਸੰਬੰਧ ਚ ਦੱਸ ਦਿਓ ਜੀ ਅੱਜ।
Hallelujah, hallelujah. ਸੋ ਅੱਜ ਸ਼ਹਿਰ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਮੁੱਚੀ ਮਿਨਿਸਟਰੀਆਂ ਵੱਲੋਂ, ਸਮੁੱਚੀਆਂ ਜਥੇਬੰਦੀਆਂ ਵੱਲੋਂ ਅੱਜ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਕਿ ਪ੍ਰਭੂ ਯਿਸੂ ਮਸੀਹ ਦੇ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦੀ ਸ਼ੋਭਾ ਯਾਤਰਾ ਹੈ ਔਰ ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੰਗਰਾਂ ਦੇ ਇੰਤਜ਼ਾਮ ਕੀਤੇ ਗਏ ਨੇ। ਸਾਰੇ ਭਾਈਚਾਰਿਆਂ ਵੱਲੋਂ, ਸਿੱਖ ਭਾਈਚਾਰੇ ਵੱਲੋਂ, ਹਿੰਦੂ ਭਾਈਚਾਰੇ ਵੱਲੋਂ, ਮੁਸਲਿਮ ਭਾਈਚਾਰੇ ਵੱਲੋਂ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਔਰ ਸਾਡੀਆਂ ਸਮੁੱਚੀਆਂ ਟੀਮਾਂ ਅੱਜ ਸਮੁੱਚੀਆਂ ਕਲੀਸਿਆਵਾਂ ਅੱਜ ਧਾਰੀਵਾਲ ਚ ਪਹੁੰਚ ਰਹੀਆਂ ਨੇ। ਮਿਸ਼ਨ ਹਸਪੀਟਲ ਧਾਰੀਵਾਲ ਤੋਂ, ਮੈਕ ਰੋਟਾ ਹਸਪੀਟਲ ਤੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਔਰ ਲਿਟਲ ਫਲਾਵਰ ਤਰੀਜਾ ਨਗਰ ਪਹੁੰਚ ਰਹੀ ਆ। ਤਰੀਜਾ ਨਗਰ ਸਕੂਲ ਦੇ ਵਿੱਚ ਸਮਾਪਤੀ ਹੋਵੇਗੀ ਔਰ ਉਸ ਤੋਂ ਬਾਅਦ ਉਹ ਜਗ੍ਹਾ ਤੇ ਸਾਡੀਆਂ ਸੰਗਤਾਂ ਨੂੰ, ਜਿੰਨੇ ਵੀ ਸਾਡੇ ਸੇਵਾਦਾਰ, ਜਿੰਨੇ ਵੀ ਸਾਡੇ ਕ੍ਰਿਸਚਨ ਲੀਡਰ ਸਾਹਿਬਾਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਹਰ ਘਰ 'ਚ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਵੱਡੇ ਦਿਨ ਦੀ ਖੁਸ਼ੀ ਵਿੱਚ ਪੂਰੇ ਵਰਲਡ ਦੇ ਲਈ ਪ੍ਰਾਰਥਨਾ ਕੀਤੀ ਜਾ ਰਹੀ ਆ ਕਿ ਜਿਸ ਤਰ੍ਹਾਂ ਬਾਹਰ ਦੇ ਮੁਲਕਾਂ 'ਚ ਕਈ ਮੁਲਕਾਂ ਦੀਆਂ ਜੰਗਾਂ ਲੱਗੀਆਂ ਹੋਈਆਂ ਨੇ, ਅਸੀਂ ਸਾਡਾ ਕ੍ਰਿਸਚਨ ਧਰਮ, ਮਸੀਹ ਧਰਮ ਦੀ ਇਹ ਸੋਚ ਹੈ, ਇਹਦੀ ਸਿੱਖਿਆ ਹੈ ਕਿ ਅਸੀਂ ਸਭ ਜਾਣੇ ਰਲ ਮਿਲ ਕੇ ਤੇ ਅਮਨ ਸ਼ਾਂਤੀ ਨਾਲ, ਪਿਆਰ ਨਾਲ ਇਹ ਦਿਨ ਬਤੀਤ ਕਰੀਏ, ਆਪਣਾ ਜੀਵਨ ਬਤੀਤ ਕਰੀਏ। ਹਰ ਧਾਰਮਿਕ ਸਮਾਗਮ ਅਸੀਂ ਇਸੇ ਤਰ੍ਹਾਂ ਰਲ ਕੇ ਮਨਾਉਂਦੇ ਰਹੀਏ। ਸੋ ਮੈਂ ਮੀਡੀਆ ਦੇ ਜ਼ਰੀਏ ਅੱਜ ਕ੍ਰਿਸਚਨ ਯੁਵਾ ਮੋਰਚਾ ਪੰਜਾਬ ਵੱਲੋਂ ਸਮੁੱਚੀ ਮਨੁੱਖ ਜਾਤੀ ਨੂੰ, ਹਰ ਕਮਿਊਨਿਟੀ ਨੂੰ ਇਹ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਭੂ ਜੀ ਦੇ ਚਰਨਾਂ 'ਚ ਕਿ ਪ੍ਰਭੂ ਜੀ ਨਵਾਂ ਸਾਲ ਸਾਡੇ ਮੁਲਕ ਦੀ ਤਰੱਕੀ ਤੇ ਬਿਹਤਰੀ ਵਾਸਤੇ ਹੋਵੇ ਤੇ ਸਾਰੀਆਂ ਕੌਮਾਂ ਰਲ ਮਿਲ ਕੇ ਸਾਰੇ ਧਾਰਮਿਕ ਸਮਾਗਮਾਂ ਨੂੰ ਇਸੇ ਤਰ੍ਹਾਂ ਮਨਾਉਂਦੀਆਂ ਰਹਿਣ। ਸੋ ਸਾਡੇ ਰੋਡ ਦੇ ਉੱਪਰ ਅੱਜ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਜੋ ਅਸੀਂ ਲੰਗਰਾਂ ਦਾ ਛੋਟਾ ਜਿਹਾ ਉਪਰਾਲਾ ਕੀਤਾ ਹੈ, ਪਰ ਦੇਖਣ 'ਚ ਇਹ ਆਇਆ ਕਿ ਹਰ ਕਮਿਊਨਿਟੀ, ਮੇਰਾ ਗੁੱਜਰ ਭਾਈਚਾਰਾ ਆਇਆ ਸੀ, ਸਵੇਰੇ ਦੁੱਧ ਦੀ ਸੇਵਾ ਪਾ ਕੇ ਗਿਆ। ਮੈਂ ਪੈਸੇ ਪੁੱਛੇ, ਕਹਿੰਦੇ ਨਹੀਂ, ਸਾਨੂੰ ਵੀ ਖੁਸ਼ੀ ਆ ਕ੍ਰਿਸਮਸ ਦੇ। ਮੇਰੇ ਸਿੱਖ ਵੀਰ ਆ ਦੋ ਤਿੰਨ ਗੱਡੀਆਂ ਰੋਕ ਕੇ ਬਟਾਲੇ ਨੂੰ ਜਾਂਦੇ ਜਾਂਦੇ ਰੋਕ ਕੇ ਸਾਨੂੰ ਕ੍ਰਿਸਮਸ ਡੇ ਦੀ ਵਧਾਈ ਦੇ ਕੇ ਗਏ ਨੇ। ਇਹ ਚੀਜ਼ ਨਾਲ ਮਨ ਨੂੰ ਸਕੂਨ ਆ, ਮਨ 'ਚ ਖੁਸ਼ੀ ਆ ਕਿ ਹਰ ਕਮਿਊਨਿਟੀ ਤੇ ਹਰ ਧਰਮ ਤੇ ਹਰ ਜਾਤੀ ਦੇ ਵਿੱਚ ਅੱਜ ਕ੍ਰਿਸਮਸ ਡੇ ਦੀ ਖੁਸ਼ੀ ਮਨਾਈ ਜਾ ਰਹੀ ਹੈ। ਸੋ ਇਹਨਾਂ ਲਫ਼ਜ਼ਾਂ ਸੋ ਮੇਰਾ ਜਨਮ ਦਿਨ ਮਨਾਇਆ ਗਿਆ ਜੀ।
ਅੱਜ ਤੁਹਾਡਾ ਜਨਮ ਦਿਨ ਵੀ ਮਨਾਇਆ ਗਿਆ, ਕੀ ਕਹਿਣਾ?
ਮੇਰਾ ਵੈਸੇ ਉੱਨੀ ਬਾਰਾਂ ਨੂੰ ਮੇਰਾ ਜਨਮ ਦਿਨ ਹੈ, ਪਰ ਮੇਰੀ ਸਮੁੱਚੀ ਟੀਮ ਕ੍ਰਿਸਚਨ ਯੁਵਾ ਮੋਰਚਾ ਦਾ ਫੈਸਲਾ ਸੀ ਕਿ ਅਸੀਂ ਕੱਲ ਬੱਸ ਸਟੈਂਡ ਤੇ ਸਟੇਜ ਤੇ ਹੀ ਜਿੱਥੇ ਪ੍ਰਭੂ ਦਾ ਗੁਣਗਾਨ ਹੋਏਗਾ, ਉੱਥੇ ਹੀ ਤੁਹਾਡਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਏਗਾ।